ਸਮਰਾਲਾ ਦੇ ਨਾਲ ਲੱਗਦੇ ਪਿੰਡ ਸਲੋਦੀ ਦੇ ਵਿੱਚ ਪ੍ਰਾਈਵੇਟ ਸਕੂਲ ਵਿੱਚ ਇਕੱਠੀ ਕੀਤੀ ਗਈ ਸਮੱਗਰੀ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਰਵਾਨਾ ਕੀਤਾ। ਇਹ ਜੋ ਸਮੱਗਰੀ ਸੀ, ਵੱਖ-ਵੱਖ ਪਿੰਡਾਂ ਵਿੱਚੋਂ ਇਕੱਠੀ ਕੀਤੀ ਗਈ ਸੀ, ਜੋ ਅੱਜ ਕੈਬਨਿਟ ਮੰਤਰੀ ਤਨਪ੍ਰੀਤ ਸਿੰਘ ਸੌਂਦ ਦੇ ਹਵਾਲੇ ਕੀਤੀ ਗਈ। ਇਸ ਮੌਕੇ ਸਕੂਲ ਦੀ ਡਾਇਰੈਕਟਰ ਮੈਡਮ ਸੋਨੀਆ ਨੇ ਗੱਲਬਾਤ ਕਰਦੇ ਕਿਹਾ ਕਿ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅੱਗੇ ਹੋ ਕੇ ਇਹਨਾਂ ਪੀੜਤਾਂ ਦੀ ਮਦਦ ਕਰੀਏ। ਉਹਨਾਂ ਨੇ ਅਧਿਆਪਕ ਦਿਵਸ ਤੇ ਬੋਲਦੇ ਹੋਏ ਕਿਹਾ ਕਿ ਮੇਰੇ ਸਕੂਲ ਦੇ ਟੀਚਰਾਂ ਦੇ ਵੱਲੋਂ ਪਿੰਡਾਂ ਵਿੱਚ ਆਈ ਹੋਈ ਰਾਸ਼ਨ ਨੂੰ ਹੜ੍ਹ ਪੀੜਤਾਂ ਤੱਕ ਪਹੁੰਚਾਉਣ ਲਈ ਤਿਆਰ ਕੀਤਾ ਗਿਆ ਹੈ। ਉਹਨਾਂ ਹੋਰ ਵੀ ਸਕੂਲਾਂ ਨੂੰ ਅਪੀਲ ਕੀਤੀ ਕਿ ਵੱਧ ਚੜ੍ਹ ਕੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਓ।
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੋਨੀਆ ਧਵਨ, ਪਲੈਨੇਟ ਸਕੂਲ ਖੰਨਾ ਤੋਂ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਇਹ ਕੰਟਰੀਬਿਊਸ਼ਨ ਵਾਸਤੇ।
ਮੈਮ, ਅੱਜ ਇੱਥੋਂ ਇਸ ਚੀਜ਼ ਲਈ ਇਹ ਭੇਜਿਆ ਜਾ ਰਿਹਾ ਵਾ, ਕਿੱਥੋਂ ਕਿੱਥੋਂ ਇਕੱਠਾ ਕੀਤਾ ਤੇ ਅੱਜ ਟੀਚਰ ਡੇ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਟੀਚਰ ਵੀ ਇਸ ਵਿੱਚ ਸਹਿਯੋਗ ਦੇ ਰਹੇ ਨੇ।
ਹਾਂਜੀ, ਸੋ ਪਹਿਲਾਂ ਮੈਂ ਟੀਚਰਸ ਡੇ ਬਾਰੇ ਗੱਲ ਕਰਨਾ ਚਾਹੁੰਦੀ ਹਾਂ। ਸਾਡੇ ਟੀਚਰਸ ਨੇ, they have set an example ਕਿ ਟੀਚਰ ਸਿਰਫ ਕਿਤਾਬਾਂ ਤੋਂ ਪੜ੍ਹਾਉਣ ਵਾਲੇ ਨਹੀਂ ਹੈਗੇ, ਉਹ ਐਗਜ਼ਾਮਪਲ ਸੈੱਟ ਕਰਦੇ ਨੇ, ਪ੍ਰੈਕਟੀਕਲੀ ਦਿਖਾਉਂਦੇ ਨੇ ਕਿ ਉਹ ਕਿਵੇਂ ਖੜੇ ਹੋ ਸਕਦੇ ਨੇ। ਤੇ ਪਿਛਲੇ ਇੱਕ ਹਫਤੇ ਪੂਰਾ ਸਾਡੇ ਟੀਚਰਸ ਨੇ ਸਾਰੇ ਪਿੰਡਾਂ ਤੋਂ ਜਾ ਜਾ ਕੇ ਤੇ ਉੱਥੋਂ ਸਮਾਨ ਲਿਆ ਲਿਆ ਕੇ ਇੱਥੇ ਆ ਕੇ ਪੈਕੇਟ ਬਣਾਏ ਨੇ, ਤਾਂ ਕਿ ਉੱਥੇ ਜਾ ਕੇ ਖਾਲਸਾ ਏਡ ਵਾਲਿਆਂ ਨੂੰ ਆਸਾਨੀ ਹੋ ਜਾਏ।
ਕਿਹੜੀ ਜਗ੍ਹਾ ਜਿਹੜੀ ਗੱਲ ਕਰੀਏ ਤਾਂ ਕਿਸ ਜਗ੍ਹਾ ਇਹ ਭੇਜਿਆ ਰਿਹਾ, ਕੀ ਕੀ ਹੈਗਾ ਵਾ ਜਿਹੜਾ ਕੀ ਕੀ?
ਸਮਾਨ ਇਹਦੇ 'ਚ ਸਾਰਾ ਜ਼ਰੂਰਤ ਦਾ ਹੈਗਾ, ਜਿਵੇਂ ਆਟਾ, ਲੋਕਾਂ ਨੇ ਕਣਕ ਦਿੱਤੀ ਸੀ, ਅਸੀਂ ਪਿਸਵਾ ਕੇ ਉਹਦੇ ਪੈਕੇਟ ਬਣਾਤੇ ਹੈਗੇ ਨੇ। ਫਿਰ ਕੱਪੜੇ ਹੈਗੇ ਨੇ ਜਨਾਨੀਆਂ ਦੇ, ਬੰਦਿਆਂ ਦੇ, ਤੇ ਚੱਪਲਾਂ ਹੈਗੀਆਂ ਨੇ ਬੱਚਿਆਂ ਦੇ ਜਾ ਰਹੇ ਨੇ, ਸੋਲਰ ਟਾਰਚਸ ਜਾ ਰਹੇ ਨੇ, ਦਾਲਾਂ ਜਾ ਰਹੀਆਂ ਨੇ ਤੇ ਅਮ, ਸਾਰਾ ਮੈਡੀਸਨਸ ਜਾ ਰਹੀਆਂ ਨੇ, ਪਾਣੀ ਜਾ ਰਿਹਾ, ਆਲਮੋਸਟ ਸਾਰੀ ਚੀਜ਼ਾਂ ਜਾ ਰਹੀਆਂ ਨੇ।
ਟੀਚਰਾਂ ਦੀ ਬੜੀ ਮਿਹਨਤ ਲੱਗੀ ਹੈ ਮੈਡਮ ਇਹਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ ਟੀਚਰਾਂ ਲਈ ਇਹਦੇ?
ਹਾਂਜੀ, ਟੀਚਰਸ ਵਾਸਤੇ ਕਹਾਂਗੇ, we have the best teachers, so best team we have and the best teachers we have, and uh, we also got the best students also, ਕਿਉਂਕਿ ਅਗਰ ਟੀਚਰ ਵਧੀਆ ਹੁੰਦਾ ਹੈ ਤਾਂ ਬੱਚਾ ਆਪਣੇ ਆਪ ਵਧੀਆ ਹੋ ਜਾਂਦਾ ਹੈ।
ਤੇ ਅੱਗੇ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਬਾਕੀ ਸਕੂਲਾਂ ਦੇ ਟੀਚਰਾਂ ਨੂੰ?
ਮੈਂ ਬਾਕੀ ਸਕੂਲਾਂ ਨੂੰ ਵੀ ਇਹ ਕਹਿ ਸਕਦੀ ਅ, ਕਹਿਣਾ ਚਾਹੁੰਦੀ ਹਾਂ ਕਿ ਆਪਣਾ ਸਕੂਲ ਦਾ ਤੁਸੀਂ ਇਹਨੂੰ ਸੈਂਟਰ ਬਣਾ ਲਓ ਤੇ ਆਸ-ਪਾਸ ਦੇ ਜਿਹੜੇ ਪਿੰਡ ਹੈਗੇ ਨੇ, ਤੁਹਾਡੇ ਪੇਰੈਂਟਸ ਹੈਗੇ ਨੇ, ਬੱਚੇ ਹੈਗੇ ਨੇ, ਉਹਨਾਂ ਨੂੰ ਪਾਰਟਿਸਿਪੇਸ਼ਨ ਕਰਵਾਓ ਔਰ ਇਨਕਰੇਜ ਕਰੋ ਕਿ ਇਹ ਹਿਊਮੈਨਿਟੀ ਵਾਸਤੇ, ਆਪਣੇ ਪੰਜਾਬ ਵਾਸਤੇ ਇਹ ਚੀਜ਼ ਜ਼ਰੂਰ ਕਰਨ।
ਠੀਕ ਹੈ, thank you.
Thank you.
ਸਭ ਤੋਂ ਪਹਿਲਾਂ ਤਾਂ ਮੈਂ ਪਲੈਨੇਟਰੀ ਸਕੂਲ ਦਾ, ਉਰੇ ਦੇ ਓਨਰ ਦਾ ਤੇ ਨਾਲ ਅਹ, ਆਸ-ਪਾਸ ਦੇ ਪਿੰਡਾਂ ਦੀ ਸੰਗਤ ਦਾ, ਕਿਉਂਕਿ ਅਹ, ਸੋਨੀਆ ਧਵਨ ਜੀ ਜੋ ਪਲੈਨੇਟਰੀ ਸਕੂਲ ਦੇ ਓਨਰ ਨੇ, ਉਹ ਬਹੁਤ ਵੱਡਾ ਉਪਰਾਲਾ ਟਾਈਮ ਟਾਈਮ ਸਿਰ ਕਰਦੇ ਰਹਿੰਦੇ ਨੇ। ਹੁਣ ਜਿਵੇਂ ਪੰਜਾਬ ਦਾ ਦੇਖੋ, ਆਪਣਾ ਸਾਰੇ ਜਾਣਦੇ ਆ ਕਿ ਬਾੜ੍ਹ ਨੇ ਕਿੰਨਾ ਨੁਕਸਾਨ ਕੀਤਾ। ਸੋ ਪਸ਼ੂ ਭੁੱਖੇ ਬੈਠੇ ਨੇ ਔਰ ਲੋਕਾਂ ਦੇ ਘਰ ਹੈ ਜਿਹੜੇ ਉਹ ਛੱਡਣੇ ਪੈ ਗਏ। ਦਸ ਦਸ ਫੁੱਟ, ਪੰਦਰਾਂ ਪੰਦਰਾਂ ਫੁੱਟ ਪਾਣੀ ਘਰਾਂ ਦੇ ਵਿੱਚ ਲੋਕਾਂ ਦੇ ਆਇਆ ਹੋਇਆ ਔਰ ਚੰਗੇ ਪਰਿਵਾਰਾਂ ਨੂੰ ਆਪਣੇ ਘਰ ਛੱਡ ਕੇ ਬਾਹਰ ਟੈਂਟ ਲਾ ਕੇ ਸੜਕਾਂ ਦੇ ਉੱਤੇ ਰਾਤਾਂ ਕੱਟਣੀਆਂ ਪੈ ਰਹੀਆਂ। ਬੜਾ ਦੁੱਖ ਹੈ ਇਸ ਗੱਲ ਦਾ। ਔਰ ਮੈਨੂੰ ਇਹ ਗੱਲ ਕਹਿਣ 'ਚ ਸੰਕੋਚ ਕੋਈ ਨਹੀਂ ਕਿ ਜਦੋਂ ਇਸ ਦੇਸ਼ ਭਾਰਤ ਨੂੰ ਸਾਡੇ ਨੂੰ ਜ਼ਰੂਰਤ ਪਈ, ਪੰਜਾਬੀਆਂ ਨੇ ਆਪਣਾ ਖੂਨ ਪਸੀਨਾ ਬਹਾਇਆ। ਇਸ ਦੇਸ਼ ਨੂੰ ਜਦੋਂ ਇਹ ਪੂਰਾ ਦੇਸ਼ ਭੁੱਖਾ ਸੀ, ਉਸ ਸਮੇਂ ਪੰਜਾਬ ਨੇ ਅੰਨ ਦੇ ਭੰਡਾਰ ਭਰੇ। ਫਿਰ ਜਦੋਂ ਬਾਰਡਰਾਂ ਦੇ ਉੱਤੇ ਖੜ ਕੇ ਇਸ ਦੇਸ਼ ਲਈ ਕੁਰਬਾਨੀ ਕਰਨ ਦੀ ਗੱਲ ਆਈ ਤਾਂ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ। ਜਦੋਂ ਦੇਸ਼ ਦੀ ਆਜ਼ਾਦੀ ਦੀ ਗੱਲ ਹੋਈ ਤਾਂ ਕੁਰਬਾਨੀਆਂ ਨੱਬੇ ਪਰਸੈਂਟ ਪੰਜਾਬੀਆਂ ਨੇ ਦਿੱਤੀਆਂ। ਅੱਜ ਪੰਜਾਬ 'ਚ ਹਾਲਾਤ ਇਹੋ ਜਿਹੇ ਹੋ ਗਏ ਕਿ ਕੁਦਰਤੀ ਆਫਤ ਹੜ੍ਹ ਨੇ ਬੜੀ ਵੱਡੀ ਮਾਰ ਕੀਤੀ ਹੈ। ਅੱਜ ਕਿੱਥੇ ਆ ਬਾਕੀ ਦੀਆਂ ਸਟੇਟਾਂ? ਅੱਜ ਕਿੱਥੇ ਹੈ ਕੇਂਦਰ ਦੀ ਸਰਕਾਰ? ਲੱਭਿਆ ਨਹੀਂ ਥਿਆਰੀ। ਕੱਲ ਉਰੇ ਕੇਂਦਰ ਦੇ ਮੰਤਰੀ ਸ਼ਿਵਰਾਜ ਚੌਹਾਨ ਜੀ ਆਏ ਸੀ, ਉਹਨਾਂ ਦੇ ਨਾਲ ਭਾਜਪਾ ਦੇ ਉਰੇ ਦੇ ਪ੍ਰਧਾਨ ਵੀ ਆਏ ਸੀ, ਹੋਰ ਵੀ ਬੰਦੇ ਆਏ। ਬੜੀ ਆਸ ਤੇ ਉਮੀਦ ਸੀ ਵੀ ਕੁਛ ਨਾ ਕੁਛ ਦੇ ਕੇ ਜਾਣਗੇ, ਪਰ ਜਿਹੜੇ ਪੈਰੀ ਆਏ ਉਸੇ ਪੈਰੀ ਖਾਲੀ ਹੱਥ ਮੁੜ ਗਏ। ਬੜੇ ਦੁੱਖ ਦੀ ਗੱਲ ਹੈ। ਪਰ ਮੈਂ ਸਦਕੇ ਜਾਵਾਂ ਪੰਜਾਬੀਆਂ ਦੇ, ਪੰਜਾਬ ਦੀ ਸੰਗਤ ਤੇ। ਦੇਖੋ, ਹੁਣ ਪਲੈਨੇਟਰੀ ਸਕੂਲ ਹੈ, ਇਹ ਉਰੋਂ ਪੂਰੀ ਰਾਸ਼ਨ ਦੀ ਸਮੱਗਰੀ ਹੈ ਜਿਹੜੀ ਪੂਰੀ ਭਰ ਕੇ ਟਰੱਕ ਭੇਜ ਰਹੇ ਆ। ਆਸ-ਪਾਸ ਦੇ ਸਰਪੰਚਾਂ ਨੇ, ਪੰਚਾਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਔਰ ਇਹ ਫਤਿਹਗੜ੍ਹ ਚੂੜੀਆਂ ਵਿਖੇ ਜਾ ਰਿਹਾ ਹੈ ਔਰ ਖਾਲਸਾ ਏਡ ਦੀ ਸਾਰੀ ਟੀਮ ਸਾਡੇ ਪਿੱਛੇ ਖੜੀ ਹੈ। ਖਾਲਸਾ ਏਡ ਦੀ ਸਾਰੀ ਟੀਮ ਇਹਨੂੰ ਮੋਨੀਟਰ ਕਰਕੇ ਲਿਜਾ ਰਹੀ ਹੈ ਔਰ ਉੱਥੇ ਜਾ ਕੇ ਡਿਸਟ੍ਰੀਬਿਊਟ ਕਰੂਗੀ। ਦੇਖੋ, ਪੰਜਾਬ ਨੇ ਤਾਂ ਫੇਰ ਆਪਣੇ ਪੈਰਾਂ ਸਿਰ ਖੜੇ ਹੋ ਜਾਣਾ, ਕਿਉਂਕਿ ਪੰਜਾਬੀ ਬਹੁਤ ਸਪੋਰਟ ਕਰ ਰਹੇ ਨੇ, ਸੰਗਤ ਬਹੁਤ ਸਪੋਰਟ ਕਰ ਰਹੀ ਹੈ। ਬਹੁਤ ਸਾਰੇ ਐਨ ਆਰ ਆਈ ਵੀਰਾਂ ਦੇ ਫੋਨ ਆ ਰਹੇ ਨੇ ਕਿ ਅਸੀਂ ਡਾਇਰੈਕਟ ਵੀ ਮਦਦ ਭੇਜ ਰਹੇ ਹਾਂ ਔਰ ਅਸੀਂ ਮੁੱਖ ਮੰਤਰੀ ਰਾਹਤ ਕੋਸ਼ ਦੇ ਵਿੱਚ ਵੀ ਭੇਜਾਂਗੇ ਮਦਦ। ਬਹੁਤ ਆਪ ਮੁਹਾਰੇ ਸੰਗਤ ਬੜੀ ਮਦਦ ਕਰ ਰਹੀ ਹੈ, ਸਾਰੇ ਲੱਗੇ ਹੋਏ ਨੇ। ਦੇਖੋ, ਚਾਹੇ ਮੁੱਖ ਮੰਤਰੀ ਸਾਹਿਬ ਦੇ ਕਲੀਅਰ ਆਦੇਸ਼ ਨੇ, ਚਾਹੇ ਕੋਈ ਮੰਤਰੀ ਹੈ, ਚਾਹੇ ਕੋਈ ਐਮਐਲਏ, ਚਾਹੇ ਕੋਈ ਅਹੁਦੇਦਾਰ ਹੈ, ਸਾਰੇ ਗਰਾਊਂਡ ਲੈਵਲ ਤੇ ਉਤਰ ਕੇ ਜਾ ਕੇ ਸੇਵਾ ਕਰਨਗੇ। ਮੈਂ ਫੇਰ ਇੱਕੋ ਗੱਲ ਕਹਿਣਾ, ਪੰਜਾਬ ਆਪਣੇ ਸਿਰ ਖੜਾ ਹੋ ਜਾਊਗਾ, ਪਰ ਪੰਜਾਬ ਦੇ ਦਿਲ 'ਚ ਜਿਹੜੀ ਟੀਸ ਹੈ ਉਹ ਹਮੇਸ਼ਾ ਰਹੂਗੀ ਕਿ ਜਦੋਂ ਸਾਨੂੰ ਜ਼ਰੂਰਤ ਸੀ ਸਾਡੇ ਬਰਾਬਰ ਕੋਈ ਨਹੀਂ ਖੜਿਆ। ਅੱਜ ਮੈਂ ਹੁਣੇ ਹੁਣੇ ਇੱਕ ਖਬਰ ਦੇਖਦਾ ਆ ਰਿਹਾ ਸੀ ਕਿ ਪਹਿਲਾਂ ਹਰਿਆਣੇ ਨੇ ਕਿਹਾ ਸੀ ਕਿ ਸਾਡਾ ਕੋਟਾ ਜਿਹੜਾ ਪੰਜਾਬ ਦੇ ਪਾਣੀ ਦਾ ਉਹ ਘਟਾ ਦਿਓ, ਤੇ ਫਿਰ ਹੁਣ ਅੱਜ ਰਾਜਸਥਾਨ ਨੇ ਵੀ ਕਹਿਤਾ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ। ਮਤਲਬ ਕਿ ਜਦੋਂ ਤਾਂ ਗਰਮੀਆਂ ਦੇ ਦਿਨ ਹੋਣ, ਜਦੋਂ ਤਾਂ ਭੁੱਖੇ ਪਿਆਸੇ ਹੋ, ਉਦੋਂ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਕੇ ਪਾਣੀ ਵੀ ਚਾਹੀਦਾ, ਤੇ ਜਦੋਂ ਹੜ੍ਹ ਆਉਣ, ਜਦੋਂ ਪੰਜਾਬ ਦੇ ਵਿੱਚ, ਫਿਰ ਉਸ ਸਮੇਂ ਹਰਿਆਣੇ ਨੂੰ ਵੀ ਪਾਣੀ ਨਹੀਂ ਚਾਹੀਦਾ, ਰਾਜਸਥਾਨ ਨੂੰ ਵੀ ਪਾਣੀ ਚਾਹੀਦਾ। ਇਹ ਮਤਰੇਈ ਮਾਂ ਵਾਲਾ ਸਲੂਕ ਹੈ, ਇਹ ਜਿਹੜਾ ਹੋਣਾ ਨਹੀਂ ਚਾਹੀਦਾ।
ਸੋ ਅੱਜ ਵੀ ਸਾਡੇ ਬਰਾਬਰ ਖੜਨਾ ਚਾਹੀਦਾ। ਬਾਕੀ ਕੋਈ ਨਹੀਂ, ਅਕਾਲ ਪੁਰਖ ਵਾਹਿਗੁਰੂ ਨਾਲ ਹੈ, ਪ੍ਰਮਾਤਮਾ ਨਾਲ ਹੈ। ਪੰਜਾਬੀ ਕਦੇ ਨਹੀਂ ਡੋਲਦੇ, ਕਦੇ ਨਹੀਂ ਹਾਰਦੇ। ਪੰਜਾਬ ਦੁਬਾਰਾ ਆਪਣੇ ਸਿਰ ਪੈਰਾਂ ਸਿਰ ਜਲਦੀ ਖੜਾ ਹੋਊਗਾ।
ਮੰਤਰੀ ਸਾਹਿਬ, ਓਵਰਆਲ ਸਿਚੁਏਸ਼ਨ ਕੀ ਹੈ ਅੱਜ ਦੀ ਡੇਟ ਦੇ ਵਿੱਚ ਸਟੇਟ ਦੀ ਜੀ?
ਦੇਖੋ, ਸਿਚੁਏਸ਼ਨ ਇਹ ਹੈ ਕਿ ਅ, ਰਾਵੀ ਦਾ ਪਾਣੀ ਕੁਝ ਘਟਿਆ ਹੈ, ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ, ਘੱਗਰ ਦੇ ਵਿੱਚ ਪਾਣੀ ਜ਼ਿਆਦਾ ਹੈ ਤੇ ਇਹ ਸਾਰੇ ਏਰੀਏ ਦੇ ਵਿੱਚ ਯਾਨੀ ਕਿ ਵੈਸੇ ਤਾਂ ਚਲੋ ਸਾਰੇ ਦੇ ਸਾਰੇ ਜਿਹੜੇ ਤੇਈ ਜ਼ਿਲ੍ਹੇ ਨੇ ਉਹਨਾਂ 'ਚ ਹਾਈ ਅਲਰਟ ਹੈਗੇ ਹੀ ਹੈ, ਪਰ ਫਿਰ ਵੀ ਚਲੋ ਜਿੰਨੀ ਮੁਸਤੈਦੀ ਦੇ ਨਾਲ ਜਿੰਨੀ ਲੋਕ ਕੰਮ, ਸੰਗਤ ਕੰਮ ਬਹੁਤ ਕਰਨ ਲੱਗੀ ਹੋਈ ਹੈ। ਜਿੱਥੇ ਕਿਤੇ ਲੱਗਦਾ ਕਿ ਜਿਹੜਾ ਧੂਸੀ ਬੰਦ ਹੈ, ਜਿਹੜਾ ਕਿ ਕਮਜ਼ੋਰ ਪੈਂਦਾ, ਉੱਥੇ ਜਾ ਕੇ ਯਾਨੀ ਕਿ ਅ, ਬੋਰੀਆਂ ਦੇ ਵਿੱਚ ਰੇਤੇ ਭਰ ਕੇ ਲਗਾ ਰਹੇ ਨੇ। ਹਰ ਜਾਣੀ ਕਿ ਹਰੇਕ ਪੱਖੋਂ ਜਾਣੀ ਕਿ ਲੱਗੇ ਹੋਏ ਨੇ। ਬਾਕੀ ਕੰਟਰੋਲਡ ਪੁਆਇੰਟ, ਜਿਹੜਾ ਕੰਟਰੋਲਡ ਵਿਊ ਦੇ ਨਾਲ ਪਾਣੀ ਛੱਡਿਆ ਜਾ ਰਿਹਾ ਵੀ ਤਾਂ ਜੋ ਜ਼ਿਆਦਾ ਨੁਕਸਾਨ ਨਾ ਹੋ ਸਕੇ। ਹੁਣ ਡਿਪੈਂਡ ਕਰਦਾ, ਦੇਖੋ ਕੁਦਰਤ ਨੂੰ ਕੋਈ ਜੱਜ ਨਹੀਂ ਕਰ ਸਕਦਾ। ਹੁਣ ਪਿੱਛੇ ਕਿੰਨੀ ਬਾਰਿਸ਼ ਹੋਊਗੀ, ਪੰਜਾਬ 'ਚ ਕਿੰਨੀ ਬਾਰਿਸ਼ ਹੋਊਗੀ, ਕਿੰਨੀ ਲੰਬਾ ਸਮਾਂ ਹੋਊਗੀ, ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਨਪ੍ਰੈਡਿਕਟਡ ਨੇ। ਸਿਰਫ ਆਪਾਂ ਤਾਂ ਕਿਆਸ ਲਾ ਸਕਦੇ ਹਾਂ, ਅਹ ਅਰਦਾਸ ਹੀ ਕਰ ਸਕਦੇ ਹਾਂ ਆਪਾਂ ਤਾਂ ਵਾਹਿਗੁਰੂ ਦੇ ਚਰਨਾਂ 'ਚ ਕਿ ਸਾਰਿਆਂ ਦੇ ਮਤਲਬ ਸੁੱਖ ਵਰਤੇ।
ਤੇ ਸੀਐਮ ਸਾਹਿਬ ਨੇ ਜਿਹੜਾ ਫੈਸਲਾ ਲਿਆ, ਜਿਹੜਾ ਗਜ਼ਟਿਡ ਅਫਸਰ ਹਰੇਕ ਪਿੰਡ ਦੇ ਵਿੱਚ ਤੈਨਾਤ ਹੋਣਗੇ, ਉਹਦੇ ਬਾਰੇ ਕੀ?
ਬਿਲਕੁਲ, ਦੇਖੋ ਉਹ ਹਰੇਕ ਪਿੰਡ ਦੇ ਵਿੱਚ ਇੱਕ ਨੋਡਲ ਆਫੀਸਰ ਬਣਾਤਾ ਕਿ ਉਹ ਪਿੰਡ ਦੇ ਹਰੇਕ ਡਿਪਾਰਟਮੈਂਟ ਦੇ ਜਿਹੜੇ ਜਾਣੀ ਕਿ ਉਹ ਉਹ ਜ਼ਿੰਮੇਵਾਰ ਹੋਊਗਾ, ਜੇ ਕੋਈ ਉੱਥੇ ਜਾਣੀ ਕਿ ਨਹੀਂ ਅਹ, ਕੋਈ ਵੀ ਨੈਗਲੀਜੈਂਸੀ ਹੁੰਦੀ ਹੈ। ਸੋ ਸੋ ਹੁਣ ਇਹਦੇ ਨਾਲ ਇੱਕ ਫਾਇਦਾ ਜ਼ਰੂਰ ਹੋ ਜਾਊਗਾ ਕਿ ਲੋਕਾਂ ਨੂੰ ਇੱਧਰ ਉੱਧਰ ਭੱਜਣ ਨੱਠਣ ਦੀ ਜ਼ਰੂਰਤ ਨਹੀਂ। ਉਹ ਕੱਲਾ ਆਫੀਸਰ ਜਿਹੜਾ ਹੋਊਗਾ ਪਿੰਡ ਦੇ ਵਿੱਚ ਡਿਪਿਊਟ ਕੀਤਾ, ਉਹਦੇ ਕੋਲ ਫੁੱਲ ਫਲੈਜ ਪਾਵਰਸ ਹੋਣਗੀਆਂ। ਉਹ ਕੋਈ ਵੀ ਜਿਹੜਾ ਵੀ ਕੋਈ ਕੰਮ ਮਤਲਬ ਕਿ ਉਹਨੇ ਐਗਜ਼ੀਕਿਊਟ ਕਰਵਾਉਣਾ, ਉਹ ਕਰਵਾ ਸਕਦਾ।
ਤੇ ਤੁਹਾਡੇ ਕੋਲ ਸੱਭਿਆਚਾਰਕ ਮੰਤਰਾਲਾ ਵੀ ਹੈ, ਜਿਸ ਤਰ੍ਹਾਂ ਅਹ, ਕਲਾਕਾਰ ਜਾਂ ਹੋਰ ਗਾਇਕ ਵੀ ਮਦਦ ਲਈ ਬਹੁਤ ਜ਼ਿਆਦਾ ਅੱਗੇ ਆਏ ਨੇ, ਉਹਨਾਂ ਦੇ ਐਫਰਟਸ ਦੀ ਕੀ?
ਬੜਾ ਸ਼ਲਾਘਾਯੋਗ ਕਦਮ ਹੈ ਜੀ। ਦੇਖੋ ਕਿੰਨੀ ਵਧੀਆ ਲੱਗਦਾ ਕਿ ਸਾਡੇ ਪੰਜਾਬ ਦੇ ਮਾਣ ਮੱਤੇ ਕਲਾਕਾਰ ਦਿਲਜੀਤ ਦੋਸਾਂਝ ਜੀ ਵਰਗੇ ਨੇ ਇਹ ਗੱਲ ਕਹੀ ਹੈ ਕਿ ਦਸ ਪਿੰਡ ਮੈਂ ਗੋਦ ਲੈਂਦਾ, ਅਡਾਪਟ ਕਰਦਾ, ਜਿਹਦੇ ਵਿੱਚ ਜੇ ਜਿਹੜਾ ਹੁਣ ਵੀ ਨੁਕਸਾਨ ਹੋਇਆ ਉਹਦੇ 'ਚ ਵੀ ਭਰਪਾਈ ਕਰਾਂਗੇ, ਆਉਣ ਵਾਲੇ ਸਮੇਂ 'ਚ ਵੀ ਜਿਹੜੇ ਇਹਨਾਂ ਨੂੰ ਰੀਹੈਬਿਲਿਟੇਟ ਕਰਨ ਲਈ ਜਿਹੜਾ ਵੀ ਸਾਨੂੰ ਕੁਝ ਵੀ ਉਹ ਕਰਨਾ ਪੈਂਦਾ ਉਪਰਾਲਾ ਕਰਾਂਗੇ। ਐਦਾਂ ਮੈਂ ਸਾਰੀ ਸਿੰਗਰਾਂ ਦੀ, ਕਿਸੇ ਦਾ ਵਿਸ਼ੇਸ਼ ਉਹ ਨਹੀਂ ਕਹਿ ਰਿਹਾ, ਸਾਰੇ ਡਟੇ ਹੋਏ ਨੇ ਜੀ।